ਤੇ ਤੁਸੀਂ ਸਾਰਿਆਂ ਨੇ ਇੱਕ ਫੋਟੋ ਦੇਖੀ ਹੋਣੀ ਆ, ਜਦੋਂ ਬਾਬਾ ਸ਼੍ਰੀ ਚੰਦ ਜੀ ਇੱਕ ਲੰਬੀ ਬਾਂਹ ਕਰਕੇ ਇੱਕ ਘੋੜੇ ਤੋਂ ਇੱਕ ਬੱਚੇ ਨੂੰ ਫੜਦੇ ਆ। ਹਾਂਜੀ, ਕੀ ਹਾਲ ਹੈ ਜੀ? ਉਮੀਦ ਕਰਦੇ ਤੁਸੀਂ ਸਾਰੇ ਵਧੀਆ ਹੋਵੋਗੇ। ਤੇ ਮੈਂ ਤੁਹਾਡਾ ਹਰਪਾਲ Great Telecast ਚੈਨਲ ਤੋਂ, ਤੇ ਅੱਜ ਆਇਆ ਜੀ ਗੁਰੂ ਮਹਾਰਾਜ ਦੇ ਸਥਾਨਾਂ ਤੇ, ਬਾਬਾ ਸ਼੍ਰੀ ਚੰਦ ਜੀ ਦੇ ਸਥਾਨ। ਤੇ ਤੁਸੀਂ ਸਾਰਿਆਂ ਨੇ ਇੱਕ ਫੋਟੋ ਦੇਖੀ ਹੋਣੀ ਆ, ਜਦੋਂ ਬਾਬਾ ਸ਼੍ਰੀ ਚੰਦ ਜੀ ਇੱਕ ਲੰਬੀ ਬਾਂਹ ਕਰਕੇ ਇੱਕ ਘੋੜੇ ਤੋਂ ਇੱਕ ਬੱਚੇ ਨੂੰ ਫੜਦੇ ਆ, ਤੇ ਸਾਰਿਆਂ ਨੇ ਉਹ ਫੋਟੋ ਦੇਖੀ ਆ। ਤੇ ਉਹ ਸਥਾਨ ਕਿਹੜੀ ਜਗ੍ਹਾ ਆ, ਅੱਜ ਅਸੀਂ ਉਸ ਸਥਾਨ ਤੇ ਪਹੁੰਚੇ ਆ, ਤੁਹਾਨੂੰ ਦਰਸ਼ਨ ਮੇਲੇ ਕਰਾਵਾਂਗੇ। ਤੇ ਇਹਦੇ ਪਿੱਛੇ ਕੀ ਇਤਿਹਾਸ ਸੀਗਾ? ਬਾਬਾ ਸ਼੍ਰੀ ਚੰਦ ਜੀ ਨੇ 4 ਯੋਜਨ ਬਾਂਹ ਲੰਬੀ ਕੀਤੀ ਸੀ। 4 ਯੋਜਨ ਦਾ ਕਹਿੰਦੇ 32 ਮੀਲ ਬਣਦਾ ਆ। ਏਡੀ ਲੰਬੀ ਬਾਂਹ ਕਰਕੇ ਆਪਣੇ ਇੱਕ ਬੱਚੇ ਨੂੰ ਜਿੱਦਾਂ ਘੋੜੇ ਤੋਂ ਫੜ ਕੇ ਥੱਲੇ ਲਾਇਆ ਸੀਗਾ। ਤੇ ਕੀ ਹੈ ਇੱਥੇ ਦਾ ਇਤਿਹਾਸ, ਆਪਾਂ ਜਾਣਨ ਦੀ ਕੋਸ਼ਿਸ਼ ਕਰਾਂਗੇ। ਇਹ ਹੈ ਜੀ ਮੇਨ ਗੇਟ ਜੀ, ਕਰੋ ਜੀ ਦਰਸ਼ਨ ਟਾਹਲੀ ਸਾਹਿਬ ਦੇ। ਤੇ ਇਹ ਜਿਹੜੀ ਟਾਹਲੀ ਆ, ਬਾਬਾ ਸ਼੍ਰੀ ਚੰਦ ਜੀ ਦੇ ਹੱਥਾਂ ਦੀ ਟਾਹਲੀ ਆ ਔਰ 400 ਸਾਲ ਪੁਰਾਣੀ ਟਾਹਲੀ ਆ। ਤੇ ਕੀ ਇਤਿਹਾਸ ਹੈ, ਇਹ ਵੀ ਆਪਾਂ ਵੀਡੀਓ 'ਚ ਅੱਗੇ ਜਾਣਾਂਗੇ। ਤੇ ਹੁਣ ਕਰਦੇ ਆ ਦਰਸ਼ਨ ਮੇਲੇ ਬਾਬਾ ਸ਼੍ਰੀ ਚੰਦ ਜੀ ਦੇ 400 ਸਾਲ ਪੁਰਾਣੇ ਅਖੰਡ ਧੂਣੇ ਦੇ। ਤੇ ਕਰੋ ਜੀ ਦਰਸ਼ਨ ਮੇਲੇ। ਵਾਹ ਵਾਹ। ਤੇ ਜਿਹੜੀ ਫੋਟੋ ਦਾ ਮੈਂ ਜ਼ਿਕਰ ਕਰ ਰਿਹਾ ਸੀ, ਉਹ ਇਹ ਆ ਜੀ, ਜਦੋਂ ਬਾਬਾ ਜੀ ਨੇ 4 ਯੋਜਨ ਬਾਂਹ ਲੰਬੀ ਕਰਕੇ ਆਪਣੇ ਬਾਬਾ ਲਕਸ਼ਮੀ ਚੰਦ ਜੀ ਦੇ ਪਰਿਵਾਰ ਸਮੇਤ ਜਦੋਂ ਸੱਚਖੰਡ ਜਾ ਰਹੇ ਸੀ ਤੇ ਆਪਣੇ ਭਤੀਜੇ ਨੂੰ ਉਹਨਾਂ ਨੇ ਬਾਂਹ ਫੜ ਕੇ, ਬਾਹਾਂ ਮਤਲਬ ਕਿ ਉਹਨਾਂ ਨੂੰ ਫੜ ਕੇ ਥੱਲੇ ਲਾਇਆ ਸੀ। ਕਿਉਂ ਲਾਇਆ ਸੀ, ਇਹਦੇ ਆਪਾਂ ਫੁੱਲ ਵੀਡੀਓ 'ਚ ਅੱਗੇ ਜਾਣਾਂਗੇ। ਤੇ ਧੰਨ ਧੰਨ ਸ਼੍ਰੀ ਗੁਰੂ ਨਾਨਕ ਸਾਹਿਬ ਜੀ ਪਾਤਸ਼ਾਹ ਤੇ ਉਹਨਾਂ ਦੇ ਸਪੁੱਤਰ ਭਗਵਾਨ ਸ਼੍ਰੀ ਚੰਦ ਜੀ ਮਹਾਰਾਜ। ਤੇ ਆਓ ਜੀ ਕਰੀਏ ਦਰਸ਼ਨ ਮੇਲੇ। ਹੁਣ ਪਹਿਲਾਂ ਆਪਾਂ ਜਿੱਥੇ ਬਾਬਾ ਜੀ ਦਾ ਤਪ ਸਥਾਨ ਆ, ਬਾਬਾ ਸ਼੍ਰੀ ਚੰਦ ਜੀ ਦਾ, ਉਸ ਤੋਂ ਪਹਿਲਾਂ ਆਪਾਂ ਕਰਦੇ ਹਾਂ ਜੀ ਥੰਮ੍ਹ ਸਾਹਿਬ ਦੇ ਦਰਸ਼ਨ। ਇਹ ਭਗਵਾਨ ਸ਼੍ਰੀ ਚੰਦ ਜੀ ਇੱਥੇ ਉਹਨਾਂ ਨੇ ਚੌਥਾ ਤਾਪ ਬੰਨ੍ਹਿਆ ਸੀਗਾ। ਇਹਦੀ ਵੀ ਪੂਰੀ ਹਿਸਟਰੀ ਜਿਹੜੀ ਆ, ਉਹ ਆਪਾਂ ਵੀਡੀਓ 'ਚ ਅੱਗੇ ਜਾਣਾਂਗੇ ਜੀ। ਤੇ ਆਓ ਜੀ ਚੱਲਦੇ ਆ, ਕਰਦੇ ਆ ਪਹਿਲਾਂ ਦਰਸ਼ਨ। ਕਰੋ ਜੀ ਦਰਸ਼ਨ ਮੇਲੇ ਬਾਬਾ ਸ਼੍ਰੀ ਚੰਦ ਜੀ ਦੇ। ਤੇ ਇਹ ਹੈ ਜੀ ਬਾਬਾ ਜੀ ਦਾ ਤਪ ਸਥਾਨ।
ਕਰਨ ਦਾਸ ਜੀ।
ਮਹੰਤ ਕਰਨ ਦਾਸ ਜੀ। ਤੇ ਇਹ ਗੱਦੀ ਚੱਲਦੀ ਆ ਰਹੀ ਆ 15 ਪੀੜ੍ਹੀਆਂ ਤੋਂ, ਬਾਬਾ ਸ਼੍ਰੀ ਚੰਦ ਜੀ ਤੋਂ ਬਾਅਦ ਇਹ 15 ਪੀੜ੍ਹੀਆਂ ਚੱਲਦੀਆਂ ਆ ਰਹੀਆਂ ਇਸ ਸਥਾਨ ਦੇ ਉੱਤੇ ਨਾ ਜੀ।
15 ਪੀੜ੍ਹੀਆਂ ਚੱਲਦੀ।
ਤੇ ਇਹ ਜਿਹੜਾ ਸਥਾਨ ਆ, ਪਹਿਲਾਂ ਤਾਂ ਇਹਦਾ ਆਪਾਂ ਐਡਰੈਸ ਦੱਸ ਦਈਏ ਬਾਬਾ ਜੀ। ਜਦੋਂ ਆਪਾਂ ਡੇਰਾ ਬਾਬਾ ਨਾਨਕ ਸਾਹਿਬ ਤੋਂ ਆਉਂਦੇ ਆ ਤੇ ਕੋਰੀਡੋਰ ਵਾਲੀ ਸੜਕ ਪਾਰ ਕਰਕੇ ਪੱਖੋਂ ਕੇ
ਬਾਬਾ ਜਿੱਤੇ ਦਾ ਉਹਦਾ ਜੱਦੀ ਪਿੰਡ।
ਹਾਂਜੀ, ਪੱਖੋਂ ਕੇ ਟਾਹਲੀ। ਹਾਂ, ਪੱਖੋਂ ਕੇ ਟਾਹਲੀ। ਤੇ ਤੁਸੀਂ ਕਿਸੇ ਨੂੰ ਵੀ ਪੁੱਛ ਕੇ ਇਸ ਸਥਾਨ ਦੇ ਦਰਸ਼ਨ ਮੇਲੇ ਕਰ ਸਕਦੇ ਆ। ਤੇ ਆਜੋ ਹੁਣ ਆਪਾਂ ਇਤਿਹਾਸ ਬਾਰੇ ਜਾਣੂ ਕਰਵਾਉਂਦੇ ਆ। ਪਹਿਲਾਂ ਆਪਾਂ ਤੁਹਾਨੂੰ ਦਰਸ਼ਨ ਮੇਲੇ ਕਰਾਉਂਦੇ ਆ ਇਸ ਸਥਾਨ ਦੇ ਅੰਦਰੋਂ। ਆਓ ਜੀ।
ਤੇ ਇਹ ਹੈ ਜੀ ਬਾਬਾ ਸ਼੍ਰੀ ਚੰਦ ਜੀ ਦਾ ਤਪ ਸਥਾਨ। ਤੇ ਆਓ ਜੀ, ਆਪਾਂ ਹੁਣ ਇੱਥੇ ਦੇ ਇਤਿਹਾਸ ਬਾਰੇ ਜਾਣੂ ਕਰਾਉਂਦੇ ਆ ਤੁਹਾਨੂੰ ਬਾਬਾ ਮਹੰਤ ਕਰਨਦਾਸ ਜੀ ਪਾਸੋਂ। ਤੇ ਬਾਬਾ ਜੀ, ਪਹਿਲਾਂ ਤਾਂ ਤੁਸੀਂ ਸਾਨੂੰ ਦੱਸੋ ਵੀ ਇਹ ਜਿਹੜਾ ਸਥਾਨ ਹੈ ਕਿੰਨੇ ਸੌ ਸਾਲ ਪੁਰਾਣਾ ਹੈ?
ਇਹ ਨਾਨਕ ਪਾਤਸ਼ਾਹ ਦੇ ਵੇਲੇ ਤੋਂ ਹੀ ਸਥਾਨ ਚੱਲਦਾ ਜੀ। ਬਾਬਾ ਜੀ ਦੇ ਜਿੱਤੇ ਰੰਧਾਵੇ ਦਾ ਨਾਨਕ ਪਾਤਸ਼ਾਹ ਨਾਲ ਬੜਾ ਪਿਆਰ ਹੀ, ਇਕੱਠੇ ਰਹੇ ਆ।
ਜੀ।
ਹਾਂਜੀ, ਇਹ ਸ੍ਰੀ ਚੰਦ ਸਾਹਿਬ ਦਾ ਤਪ ਸਥਾਨ ਆ। ਆਪਣੇ ਪੁਰਾਣੇ ਕਾਗਜ਼ਾਂ ਵਿੱਚ, ਜਮਾਤ ਦੇ ਕਾਗਜ਼ਾਂ ਵਿੱਚ ਸਿੱਧ ਪੀਰ ਡੇਰਾ ਲਿਖਿਆ।
ਸਿੱਧ?
ਸਿੱਧ ਪੀਰ ਡੇਰਾ, ਸਿੱਧ।
ਸਿੱਧ ਪੀਰ ਡੇਰਾ।
ਹਾਂ, ਸਿੱਧ ਡੇਰਾ, ਹਾਂਜੀ।
ਜੀ।
ਪਿਆਰ ਸੀ ਬਾਬਾ ਜੀ ਸਹੁਰਾ ਸਾਹਿਬ ਬਾਬਾ ਮੂਲਾ ਚੋਹਣਾ ਜੀ ਪਟਵਾਰੀ ਸਾਡੇ ਪਿੰਡ ਲੱਗੇ ਸੀ। ਗੁਰੂ ਨਾਨਕ ਸਾਹਿਬ ਦੇ ਸਹੁਰਾ ਸਾਹਿਬ ਬਾਬਾ ਮੂਲ ਚੰਦ।
ਅੱਛਾ, ਗੁਰੂ ਨਾਨਕ ਪਾਤਸ਼ਾਹ ਦੇ ਸਹੁਰਾ ਸਾਹਿਬ ਸੀ ਬਾਬਾ ਮੂਲ ਚੰਦ ਜੀ।
ਹਾਂਜੀ, ਉਹ ਸਾਡੇ ਪਿੰਡ ਪਟਵਾਰੀ ਲੱਗੇ, ਸਾਡੇ ਘਰ ਰਹਿੰਦੇ, ਧੀ ਬੱਚੇ ਸਾਰਾ ਪਰਿਵਾਰ ਆ ਮਾਰਾ।
ਅੱਛਾ ਜੀ, ਇਸੇ ਜਗ੍ਹਾ ਤੇ?
ਹਾਂਜੀ।
ਪੱਖੋਕੇ ਟਾਹਲੀ।
ਪੱਖੋਕੇ ਡੇਰਾ ਬਾਬਾ ਨਾਨਕ। ਟਾਹਲੀ ਦੇ ਮਹਾਰਾਜ, ਟਾਹਲੀ ਦੇ ਨਾਂ ਤੇ ਪਿੰਡ ਦਾ ਨਾਮ ਵੀ ਟਾਹਲੀ ਸਾਹਿਬ ਹੈ, ਮੰਦਰ ਦਾ ਨਾਮ ਵੀ ਟਾਹਲੀ ਸਾਹਿਬ ਹੈ, ਇਤਿਹਾਸਕ ਆ, ਸੱਤ ਟਾਹਲੀ ਸਾਹਿਬ ਹੈ, ਮੋਢੇ ਪੱਖੋਕੇ ਡੇਰਾ ਬਾਬਾ ਨਾਨਕ।
ਜੀ, ਤੇ ਇਹ ਸਥਾਨ ਜਿਹੜੀ ਟਾਹਲੀ ਹੈ, ਬਾਬਾ ਜੀ ਨੇ ਆਪਣੇ ਹੱਥੀਂ ਲਾਈ ਹੋਈ?
ਹਾਂ, ਬਾਬਾ ਜੀ ਦੇ ਦਾਤਣ ਦੀ ਟਾਹਲੀ ਆ ਔਰ 8 ਫੁੱਟ ਵਧੀ ਆ ਜਦੋਂ ਮਹਾਰਾਜ ਨੇ ਅੱਖਾਂ ਖੋਲ੍ਹੀਆਂ। ਜੀ, ਤੇ ਉਸ ਤੋਂ ਬਾਅਦ ਇਹ ਹੁਣ ਤੇ ਬਹੁਤ ਵੱਡਾ ਰੁੱਖ ਬਣ ਗਿਆ ਜੀ।
ਜੀ, ਜੀ, ਜੀ। ਜੀ, ਤੇ ਆਜੋ ਹੁਣ ਆਪਾਂ ਇੱਥੇ ਦੇ ਇਤਿਹਾਸ ਬਾਰੇ ਜਾਣੂ ਕਰਾਉਣਾ ਜੀ। ਤੇ ਇਹ ਜਿਹੜੀ ਫੋਟੋ ਆ ਨਾ ਜੀ, ਅਸੀਂ ਬਹੁਤ ਛੋਟੇ ਹੁੰਦੇ ਦੇਖਦੇ ਆ ਰਹੇ ਹਾਂ ਵੀ ਬਾਬਾ ਸ਼੍ਰੀ ਚੰਦ ਜੀ ਦੀ ਬਹੁਤ ਲੰਬੀ ਬਾਂਹ ਆ, ਇੱਕ ਉੱਪਰ ਘੋੜਾ ਜਾ ਰਿਹਾ ਆ ਤੇ ਇੱਕ ਬੱਚੇ ਨੂੰ ਫੜ ਰਹੇ ਆ। ਹਾਂਜੀ। ਇਹ ਸਾਨੂੰ ਪੂਰੇ ਇਤਿਹਾਸ ਬਾਰੇ ਜਾਣੂ ਕਰਾਓ ਵੀ ਇਹ ਕਿੱਦਾਂ ਕਿੱਦਾਂ, ਵੀ ਤੁਸੀਂ ਬਹੁਤ ਬਿਹਤਰ ਦੱਸ ਪਾਓਗੇ ਕਿਉਂਕਿ ਤੁਸੀਂ ਉਹਨਾਂ ਦੀ 15ਵੀਂ ਜਾਂ 16ਵੀਂ ਗੱਦੀ ਚੱਲਦੀ ਆ ਰਹੀ ਹੈ, ਤੁਸੀਂ ਜਿੱਦਾਂ ਤੁਸੀਂ ਦੱਸ ਰਹੇ ਆ ਮੈਨੂੰ।
ਹਾਂਜੀ, ਹਾਂਜੀ। 16ਵੀਂ ਬੇਦੀਆਂ ਦੀ ਗੱਦੀ ਹੈ ਜੀ, ਚੋਲਾ ਸਾਹਿਬ ਵਾਲੀ।
ਅੱਛਾ ਜੀ।
ਬਾਬੇ ਨਾਨਕ ਦਾ ਚੋਲਾ ਹੈ।
ਜੀ, ਜੀ, ਜੀ।
ਤੇ ਸਾਡਾ ਇੱਕ ਪੀੜ੍ਹੀ ਛੋਟੀ ਆ, 15 ਪੀੜ੍ਹੀਆਂ ਤੋਂ ਚੱਲਦਾ।
15 ਪੀੜ੍ਹੀਆਂ ਦੀ।
ਹਾਂ, ਸਾਡੇ ਗੁਰੂ ਚੇਲਾ ਚੱਲਦਾ।
ਜੀ, ਇਹ ਤੁਸੀਂ ਜਿੱਦਾਂ ਮਤਲਬ ਫਾਦਰ ਤੋਂ ਬਾਅਦ ਉਹਨਾਂ ਦਾ ਸਨ, ਉਹਨਾਂ ਦਾ ਬੇਟਾ, ਉਸ ਤੋਂ ਬਾਅਦ ਉਹਨਾਂ ਦਾ ਬੇਟਾ, ਇੱਦਾਂ ਚੱਲਦਾ ਹੈ?
ਬੇਟਾ ਨਹੀਂ, ਗੁਰੂ ਚੇਲਾ ਚੱਲਦਾ ਜੀ।
ਅੱਛਾ, ਗੁਰੂ ਚੇਲਾ ਚੱਲਦਾ ਹੈ, ਨਾ ਕਿ ਆਪਣੇ ਪਰਿਵਾਰ ਦੇ ਵਿੱਚ ਨਹੀਂ।
ਨਹੀਂ ਜੀ, ਨਹੀਂ।
ਜੀ।
ਸੇਵਾ ਦਾ ਮੇਵਾ।
ਜੀ, ਜੀ, ਜੀ। ਹਾਂਜੀ। ਤੇ ਹੁਣ ਤੁਸੀਂ ਸਾਨੂੰ ਇੱਥੇ ਦੇ ਇਤਿਹਾਸ
ਆਪਣੇ ਇਤਿਹਾਸ ਵਿੱਚ ਇਹ ਲਿਖਿਆ ਜੀ, ਬਾਬੇ ਨਾਨਕ ਪਾਤਸ਼ਾਹ ਦੇ ਘਰ ਦੀ ਮਾਤਾ ਸੁਲੱਖਣੀ ਦੀ ਧਰਮਸ਼ਾਲਾ ਲਿਖਿਆ ਹਰਿਦੁਆਰ ਦੀ ਕਾਗਜ਼ਾਂ।
ਅੱਛਾ ਜੀ।
ਇਹ ਇੱਥੇ ਰਹਿੰਦੇ ਸੀ ਨਾ।
ਅੱਛਾ ਜੀ, ਅੱਛਾ ਜੀ। ਆਹ ਜਿਹੜੀ ਫੋਟੋ ਆ ਨਾ ਬਾਬਾ ਜੀ, ਬਾਬਾ ਸ਼੍ਰੀ ਚੰਦ ਮਹਾਰਾਜ ਜੀ ਦੀ, ਵੀ ਆਪਾਂ ਬਹੁਤ ਸਥਾਨਾਂ ਦੇ ਉੱਤੇ ਹਰ ਘਰ ਦੇ ਵਿੱਚ ਤਕਰੀਬਨ ਇਹ ਫੋਟੋ ਹੈਗੀ ਹੈ, ਜਿਹੜੇ ਬਾਬਾ ਸ਼੍ਰੀ ਚੰਦ ਜੀ ਨੂੰ ਦਿਲੋਂ ਧਿਆਉਂਦੇ ਆ, ਤੇ ਪਿਆਰ ਕਰਦੇ ਆ ਨਾ।
ਪਿਆਰ ਕਰਦੇ
ਤੇ ਗੁਰੂ ਨਾਨਕ ਪਾਤਸ਼ਾਹ ਨੂੰ ਜਿਹੜੇ ਪਿਆਰ ਕਰਦੇ, ਉਹਨਾਂ ਦੇ ਹਰ ਘਰ ਦੇ ਵਿੱਚ ਹੈਗੀ ਆ। ਤੇ ਤੁਸੀਂ ਇਸ ਫੋਟੋ ਦੇ ਇਤਿਹਾਸ ਬਾਰੇ ਜਾਣੂ ਕਰਵਾਓ।
ਹਾਂਜੀ ਮਹਾਰਾਜ, ਇੱਥੇ ਰਾਵੀ ਦਰਿਆ ਵਗਦਾ ਸੀ।
ਕਿਹੜੀ ਹੈ ਇੱਥੇ ਬਾਰਡਰ ਏਰੀਏ 'ਚ?
ਬਾਰਡਰ ਏਰੀਏ, ਅੱਛਾ। ਜੰਗਲ ਬੇਲਾ ਸੀ।
ਅੱਛਾ ਜੀ।
ਛੋਟੇ ਵੀਰ ਬਾਬਾ ਲਖਮੀ ਚੰਦ, ਸ੍ਰੀ ਚੰਦ ਦੇ ਛੋਟੇ ਭਰਾਤਾ ਸ਼ਿਕਾਰ ਖੇਡ ਕੇ ਆ ਰਹੇ ਸੀ।
ਅੱਛਾ ਜੀ।
ਬਾਬਾ ਜੀ ਦੀ ਸਮਾਧੀ ਲੱਗੀ।
ਇਹ ਬਾਬਾ ਸ਼੍ਰੀ ਚੰਦ ਜੀ ਦੀ?
ਹਾਂਜੀ।
ਅੱਛਾ ਜੀ।
ਜਦੋਂ ਉਹਨਾਂ ਨੇ ਅੱਖਾਂ ਖੋਲ੍ਹ ਕੇ ਵੇਖਿਆ, ਹਾਂਜੀ, ਤੇ ਉਹ ਸ਼ਿਕਾਰ ਬੰਨ੍ਹੇ ਸੀ ਸਾਰੇ ਜਾਨਵਰ। ਇੱਕ ਹਿਰਨ ਦਾ
ਸ਼ਿਕਾਰ ਕੀਤੀ, ਉਹ ਜਾਨਵਰ ਬੰਨ੍ਹੇ ਸੀ ਬਾਬਾ ਲਕਸ਼ਮੀ ਚੰਦ ਜੀ ਨੇ।
ਹਾਂਜੀ, ਇੱਕ ਹਿਰਨ ਜਿਹੜਾ ਉਹਦਾ ਮੂੰਹ ਲਮਕਿਆ, ਖੂਨ ਵਗ ਰਿਹਾ ਸੀ।
ਅੱਛਾ ਜੀ।
ਤੇ ਬਾਬਾ ਜੀ ਨੇ ਕਿਹਾ, ਤੁਹਾਨੂੰ ਲੇਖਾ ਦੇਣਾ ਪਏਗਾ।
ਬਾਬਾ ਸ਼੍ਰੀ ਚੰਦ ਜੀ ਨੇ ਕਿਹਾ ਬਾਬਾ ਲਕਸ਼ਮੀ ਚੰਦ ਜੀ ਨੂੰ ਪੈਣਾ।
ਕਿਹਾ, ਤੁਹਾਨੂੰ ਲੇਖਾ ਦੇਣਾ ਪਏਗਾ। ਉਹ ਗੁੱਸੇ 'ਚ ਆ ਗਏ।
ਅੱਛਾ ਜੀ।
ਛੋਟੇ ਸੀ, ਛਿੰਦੇ ਸੀ, ਕੌੜੇ ਸੀ, ਕਹਿੰਦੇ ਆਪਾਂ ਬਾਬੇ ਨਾਨਕ ਦੇ ਬੱਚੇ ਆਂ, ਆਪਾਂ ਕਾਹਦਾ ਲੇਖਾ ਦੇਣਾ ਜੀ?
ਜੀ।
ਬਾਬਾ ਜੀ ਨੇ ਕਿਹਾ, ਉਹਨਾਂ ਦੇ ਸਾਹਮਣੇ, ਉਹਨਾਂ ਦੀ ਹਾਜ਼ਰੀ ਲੇਖਾ ਦੇਣਾ ਪਏਗਾ। ਮਹਾਰਾਜ ਬਾਣੀ 'ਚ ਵੀ ਲਿਖਿਆ, ਹਾਂ, ਫਿਰ ਉਹ ਜਾਨਵਰ ਸਾਰੇ ਮਰੇ ਜੀਂਦੇ ਕਰ ਤੇ, ਸ਼ਕਤੀ ਭਗਤੀ ਸੀ, ਲਕਸ਼ਮੀ ਚੰਦ ਨੇ ਕੀਤੇ।
ਲੇਖਾ ਦੇਣਾ ਹੀ ਪੈਣਾ ਹੈ। ਅੱਛਾ, ਬਾਬਾ ਲਕਸ਼ਮੀ ਚੰਦ ਜੀ ਨੇ ਉਹ ਜਿੰਨੇ ਜਾਨਵਰ ਮਾਰੇ ਸੀ, ਉਹ ਜੀਂਦੇ ਕਰਤੇ।
ਜੀਂਦੇ ਕਰਤੇ। ਫਿਰ ਆਪਣੇ ਪਰਿਵਾਰ ਨੂੰ ਨਹਾ ਧੋ ਕੇ, ਲੰਗਰ ਛਕ ਕੇ, ਇਸ਼ਨਾਨ ਕਰਕੇ, ਘੋੜਾ, ਕੁੱਤਾ, ਬੱਚਾ ਸਾਰੇ ਨਾਲ ਉਡਾ ਕੇ ਲੈ ਗਏ। ਥਾਪੀ ਮਾਰੀ।
ਕਿੱਥੇ ਨੂੰ?
ਸੱਚਖੰਡ।
ਏਦਾਂ ਹੀ?
ਕਹਿੰਦੇ ਹੁਣੇ ਦੇ ਆਉਣੇ।
ਅੱਛਾ, ਹਿਸਾਬ ਹੁਣੇ ਦੇ ਦੇਣਾ।
ਹਾਂਜੀ, ਹਾਂਜੀ।
ਅੱਛਾ ਜੀ।
ਕਮਲੀਏ ਨੇ ਕਿਹਾ, ਬਾਬਾ ਜੀ, ਨਾਨਕ ਪਾਤਸ਼ਾਹ ਕਹਿੰਦੇ ਸੀ।
ਅੱਛਾ, ਪਹਿਲਾਂ ਆਪਾਂ ਇੱਥੇ ਥੋੜ੍ਹਾ ਜਿਹਾ ਜ਼ਿਕਰ ਕਰ ਦਈਏ ਕਮਲੀਆ ਜੀ ਦਾ।
ਹਾਂ।
ਵੀ ਦੱਸਣਾ ਆਪਣਾ ਬਣੇ ਵੀ ਕਮਲੀਆ ਜੀ ਕੌਣ ਸੀਗੇ?
ਕਮਲੀਆ ਬਾਬਾ ਜੀ, ਨਾਨਕ ਪਾਤਸ਼ਾਹ ਨੇ ਬਾਬਾ ਜੀ ਦਾ ਖਡਾਵਾ ਰੱਖਿਆ ਸੀ।
ਅੱਛਾ ਜੀ।
ਸ਼ਕਤੀ ਭਗਤੀ, ਬਾਬਾ ਜੀ ਮੋਢਿਆਂ ਚੁੱਕ ਕੇ ਸੈਰ ਕਰਾਉਂਦਾ ਸੀ, ਦੂਰ ਤੱਕ।
ਬਾਬਾ ਕਮਲੀਆ ਜੀ।
ਹਾਂਜੀ।
ਬਾਬਾ ਸ਼੍ਰੀ ਚੰਦ ਜੀ ਨੂੰ ਕਮਲੀਆ ਜੀ
ਜਲ ਪਾਣੀ ਛਕਾਉਂਦੇ ਸੀ, ਸੇਵਾ ਕਰਦੇ ਸੀ, ਧਿਆਨ ਰੱਖਦੇ ਸੀ, ਧੂਣਾ ਬਾਲਦੇ ਸੀ।
ਅੱਛਾ ਜੀ।
ਹਾਂਜੀ, ਹਾਂਜੀ। ਤੇ ਉਹ ਥੋੜ੍ਹੇ 8 ਸਾਲ ਵੱਡੇ ਸੀ ਤੇ ਬਾਬਾ ਜੀ ਨੇ ਉਹਨਾਂ ਦੇ ਕਹਿੰਦੇ ਸਾਡੇ ਭਰਾ ਬਣੇ ਆ।
ਹਾਂਜੀ, ਹਾਂਜੀ।
ਹਾਂਜੀ। ਉਹਨਾਂ ਹੀ ਇਹ ਦਾਤਣ ਲਿਆ ਕੇ ਤੇ ਗੱਡੀ।
ਅੱਛਾ ਜੀ।
ਸ਼੍ਰੀ ਚੰਦ ਦੇ ਅੱਖਾਂ ਖੁੱਲ੍ਹਦਿਆਂ ਟਾਹਲੀ ਵੱਡੀ ਹੋ ਗਈ।
ਅੱਛਾ ਜੀ।
ਫਿਰ ਅੱਜ ਕੱਲ੍ਹ ਸੱਤ ਟਾਹਲੀ ਸਾਹਿਬ ਆ, ਮੁੱਢ ਪੱਖੋਕੇ ਡੇਰਾ।
ਜੀ। ਅੱਛਾ, ਫਿਰ ਆਪਾਂ ਉਸੇ ਜਗ੍ਹਾ ਤੇ ਆਉਂਦੇ ਆਂ, ਉਸੇ ਪੁਆਇੰਟ ਤੇ ਆਉਂਦੇ ਆਂ।
ਹਾਂਜੀ।
ਅੱਛਾ, ਜਦੋਂ ਫਿਰ ਉਹ ਬਾਬਾ ਜੀ ਜਾ ਰਹੇ ਆ, ਬਾਬਾ ਲਕਸ਼ਮੀ ਚੰਦ ਜੀ, ਪਰਿਵਾਰ ਸਮੇਤ।
ਹਾਂਜੀ। ਜਾ ਰਹੇ ਜੀ।
ਅੱਛਾ, ਫਿਰ?
ਫਿਰ ਕਮਲੀਏ ਨੇ ਕਿਹਾ ਵੀ ਅੰਸ਼ ਬੰਸ਼ ਕਿਸ ਤਰ੍ਹਾਂ ਵਧੇਗੀ, ਤੁਹਾਂ ਸ਼ਾਦੀ ਨਹੀਂ ਕਰਾਈ।
ਹਾਂ, ਅੱਛਾ, ਬਾਬਾ ਸ਼੍ਰੀ ਚੰਦ ਜੀ ਨਾਲ ਗੱਲਾਂ ਹੋ ਰਹੀਆਂ ਐ।
ਹੋ ਰਹੀਆਂ ਜੀ।
ਅੱਛਾ।
ਫਿਰ ਕਹਿੰਦੇ ਬਈ ਬਾਬਾ ਜੀ ਨੇ ਮਹਾਰਾਜ ਨੂੰ ਯਾਦ ਕੀਤਾ, ਪਹਿਲੀ ਪੌੜੀ ਦਾ ਪਾਠ ਕੀਤਾ, ਸਤਨਾਮ ਕਰਕੇ ਬਾਂਹ ਵਧਾਈ, 4 ਯੋਜਨ।
4 ਯੋਜਨ।
ਇੱਕ ਯੋਜਨ ਦੇ ਵਿੱਚ 4 ਕੋਹ ਹੁੰਦੇ ਆ।
ਅੱਛਾ ਜੀ।
4 ਚੌਕੇ 16।
ਜੀ।
ਤੇ ਇੱਕ ਕੋਹ 'ਚ 2 ਮੀਲ ਹੁੰਦੇ ਆ, 32 ਮੀਲ ਅੱਖ ਦੇ ਇਸ਼ਾਰੇ ਨਾਲ ਘੋੜਾ ਚੱਲ ਗਿਆ।
ਅੱਛਾ ਜੀ।
ਹਾਂਜੀ।
ਆਕਾਸ਼ 'ਚ।
ਹਾਂਜੀ, ਬਾਬਾ ਜੀ ਨੇ ਥੰਮ ਲਿਆ ਘੋੜਾ, ਕਹਿੰਦੇ ਕਿੱਥੇ ਚੱਲੇ? ਕਹਿੰਦੇ ਲੇਖਾ ਦੇਣ। ਅੱਛਾ। ਤੁਹਾਂ ਕਿਹਾ ਤੇ ਦੇ ਹੀ ਆਉਣੇ, ਹੁਣੇ ਹੀ ਦੇ ਆਉਣੇ, ਮੁੱਕਦਾ ਹੀ ਸਾਹ ਚੰਗਾ ਜੀ।
ਅੱਛਾ ਜੀ।
ਅੱਛਾ, ਫੇਰ ਭਰਜਾਈ ਨੂੰ ਕਿਹਾ, ਬੇਟੇ ਤੂੰ ਛੋਟੀ ਆ, ਛੋਟੀ ਧੀਆਂ ਵਰਗੀ ਹੁੰਦੀ, ਵੱਡੀ ਮਾਵਾਂ ਵਰਗੀ, ਤੁਸੀਂ ਜਾਣ ਲੱਗਾ ਪੁੱਛਣਾ ਹੀ।
ਅੱਛਾ।
ਉਹਨਾਂ ਹੱਥ ਜੋੜੇ ਵੀ ਜਿੱਥੇ ਮੇਰਾ ਪਤੀ ਜਾਊਗਾ, ਮੈਂ ਉੱਥੇ ਜਾਣਾ।
ਅੱਛਾ ਜੀ।
ਕਹਿੰਦੇ ਬੱਚਾ ਸਾਨੂੰ ਦੇ ਦਿਓ, ਅੰਸ਼ ਬੰਸ਼ ਚੱਲਦੀ ਰਹੇ, ਨਾਨਕ ਪਾਤਸ਼ਾਹ ਦੀ ਯਾਦਗਾਰ ਰਹੇ।
ਅੱਛਾ ਜੀ।
ਉਸ ਤਰ੍ਹਾਂ ਹੀ ਫਿਰ ਚੱਲ ਰਹੀ ਆ ਅੱਜ ਕੱਲ੍ਹ ਅੰਸ਼
ਤੇ ਬੰਸ਼। ਉਹ ਬੱਚਾ ਜਿਹੜਾ ਉਹਨੇ ਭਤੀਜਾ ਆਪਣਾ ਉੱਥੋਂ
ਧਰਮ ਚੰਦ ਨੂੰ ਲਾਹਿਆ, ਉਹ ਬੱਚਾ ਰੋਂਦਾ, ਦੁੱਧ ਮੰਗਦਾ। ਫਿਰ ਬਾਬਾ ਜੀ ਨੇ ਪੈਰ ਦੇ ਅੰਗੂਠੇ ਨਾਲ ਧੋ ਕੇ ਦੁੱਧ ਪਿਆਇਆ।
ਅੱਛਾ।
ਫਿਰ ਉਹਨੂੰ ਪਾਲਿਆ।
ਪੈਰ ਦੇ ਅੰਗੂਠੇ ਚੋਂ ਬਾਬਾ ਧਰਮ ਚੰਦ ਜੀ ਨੂੰ ਦੁੱਧ ਪਿਲਾਇਆ ਬਾਬਾ ਸ਼੍ਰੀ ਚੰਦ ਜੀ ਨੇ।
ਦੁੱਧ ਹਾਂਜੀ, ਹਾਂਜੀ। ਫਿਰ ਉਹਨੂੰ ਪਾਲਿਆ, ਪੜ੍ਹਾਇਆ, ਲਿਖਾਇਆ, ਵਿਆਹਿਆ। ਉਹਨਾਂ ਦਾ ਵਿਆਹ ਵੀ ਬਟਾਲੇ ਹੋਇਆ।
ਅੱਛਾ ਜੀ।
ਬਾਬਾ ਜੀ ਦਾ ਵਿਆਹ ਵੀ ਬਟਾਲੇ ਹੋਇਆ।
ਜੀ, ਜੀ।
ਬਾਬਾ ਜੀ ਦੇ ਚੇਲੇ ਬਾਬਾ ਗੁਰਦਿੱਤਾ ਜੀ ਆ, ਛੇਵੇਂ ਪਾਤਸ਼ਾਹ ਲੜਕੇ, ਉਹਨਾਂ ਦਾ ਵਿਆਹ ਵੀ ਬਟਾਲੇ ਹੋਇਆ।
ਹਾਂਜੀ।
ਹਾਂਜੀ। ਉਹਦੇ ਦੋ ਬੱਚੇ ਹੋਏ ਵਿਆਹ ਤੋਂ ਮਗਰੋਂ।
ਅੱਛਾ ਜੀ।
ਮਾਨਕ ਚੰਦ ਤੇ ਮਿਹਰ ਚੰਦ, ਧਰਮ ਚੰਦ ਦੇ।
ਧਰਮ ਚੰਦ ਦੇ, ਠੀਕ ਹੈ।
ਮਾਨਕ ਚੰਦ ਮਿਹਰ, ਉਹਨਾਂ ਦੀ ਔਲਾਦ ਡੇਰਾ ਬਾਬਾ ਨਾਨਕ ਸਾਰੇ ਬੇਦੀ ਸਾਹਿਬ ਨੇ।
ਜਿਹੜੇ ਚੋਲਾ ਸਾਹਿਬ ਦੇ ਨਾਲ ਨਾਲ ਜਿਹੜੇ ਬਣੇ ਉਹ
ਚੋਲੇ ਸਾਹਿਬ ਦੇ ਮਹੰਤ ਜਿਹੜੇ ਆ, ਉਹ 16 ਪੀੜ੍ਹੀਆਂ ਵਾਲੇ, ਅਸੀਂ 15 ਪੀੜ੍ਹੀਆਂ ਵਾਲੇ।
ਅੱਛਾ, ਉਹਨਾਂ ਨੂੰ ਹੀ ਮਹੰਤ ਕਿਹਾ ਜਾਂਦਾ ਹੈ?
ਹਾਂਜੀ, ਉਹ ਬਾਬਾ ਜੀ ਬਾਹਰਲੇ ਮੁਲਕਾਂ ਤੱਕ ਬੇਦੀ ਚਲ ਗਏ ਆ, ਵੱਡੇ ਵੱਡੇ ਅਫਸਰ ਆ। ਦੋ ਪੱਟੀਆਂ, ਇੱਕ ਮਾਨਕ ਚੰਦ ਬੇਦੀ, ਇੱਕ ਮਿਹਰ ਚੰਦ ਵਾਲੇ।
ਜੀ, ਤੇ ਅੱਛਾ, ਇਸ ਸਥਾਨ ਦੇ ਉੱਤੇ ਮੇਲਾ ਵੀ ਲੱਗਦਾ ਆ?
ਮੇਲਾ ਭਾਦਰੋਂ ਚ ਬਾਬੇ ਦੇ ਵਿਆਹ ਤੋਂ ਮਗਰੋਂ ਹੁੰਦਾ ਜੀ।
ਇਹ ਗੁਰੂ ਨਾਨਕ ਪਾਤਸ਼ਾਹ ਦੀ ਸ਼ਾਦੀ ਤੋਂ ਬਾਅਦ?
ਸ਼ਾਦੀ ਤੋਂ ਬਾਅਦ ਇੱਕ ਦਿਨ ਛੱਡ ਕੇ ਹੁੰਦਾ।
ਜੀ, ਜੀ। ਉਹ ਖਡਿਆਲੇ ਤੋਂ ਸੰਗ ਆਉਂਦਾ ਜੀ ਬਹੁਤ ਭਾਰਾ?
ਹਾਂਜੀ, ਇਹ ਮਾਲਵਾ, ਦੁਆਬਾ, ਹੁਸ਼ਿਆਰਪੁਰ, ਦਿੱਲੀ, ਯੂਪੀ ਸਾਰਾ ਸੰਗ ਆਉਂਦਾ ਜੀ।
ਜੀ, ਜੀ, ਜੀ।
ਹਾਂਜੀ। ਬਾਕੀ ਆ ਵੀ ਜਿੱਥੇ ਬਾਬੇ ਨਾਨਕ ਦੇ ਜਾਣਾ ਵਾ, ਚੋਲਾ ਸਾਹਿਬ ਦਰਸ਼ਨ ਕਰਨੇ ਆ, ਦਰਬਾਰ ਸਾਹਿਬ ਦੇ ਦਰਸ਼ਨ ਕਰਨੇ, ਉਹ ਵੀ ਖੂਹ ਜਿਹੜਾ ਬਾਬੇ ਦਿੱਤੇ ਰੰਧਾਵੇ ਦਾ ਸਾਡੇ ਪਿੰਡ ਦਾ ਸੀ, ਉਹਨਾਂ ਸਾਰਾ ਦਾਨ ਕੀਤਾ।
ਜੀ।
ਇੱਥੇ ਆਪਣੇ ਜਿਹੜੇ ਆ ਬਾਬਾ ਜੀ ਦੇ, ਬੜੀ ਪੁਰਾਣੀ ਗੱਦੀ ਆ, ਸੱਤ ਟਾਹਲੀ ਸਾਹਿਬ ਮੇਨ ਆ, ਮੁੱਢ ਪੱਖੋਕੇ ਡੇਰਾ, ਇੱਥੋਂ ਬਾਬਾ ਜੀ ਦੀ ਅੰਸ਼ ਬੰਸ਼ ਵੱਲੀ ਵਧੀ ਆ।
ਬਾਬਾ ਸ਼੍ਰੀ ਚੰਦ ਜੀ।
ਹਾਂਜੀ, ਹਾਂਜੀ।
ਅੱਛਾ, ਇਹ ਇੱਥੇ ਦਾ ਇਤਿਹਾਸ ਆ।
ਹਾਂਜੀ।
ਜਿਹੜੀਆਂ ਸੰਗਤਾਂ ਨੂੰ ਪਤਾ ਸੀ ਇੱਥੇ ਦੇ ਇਤਿਹਾਸ ਬਾਰੇ, ਉਹ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ ਔਰ ਇੱਥੇ ਦਾ ਐਡਰੈਸ ਵੀ ਦੱਸ ਦਿੱਤਾ ਗਿਆ ਆ। ਤੇ ਅੱਛਾ, ਇੱਥੇ ਬਾਬਾ ਜਦੋਂ ਵੀਡੀਓ ਕੋਈ ਵਧੀਆ ਚੱਲਦੀ ਹੈ ਨਾ, ਉਹ ਵੀਡੀਓ ਦੇਖਦੇ ਇਤਿਹਾਸ ਬਾਰੇ, ਜਦੋਂ ਸੰਗਤਾਂ ਨੂੰ ਨਹੀਂ ਪਤਾ ਹੁੰਦਾ, ਤੇ ਉਹ ਫਿਰ ਆਉਂਦੇ ਆ ਉਸ ਸਥਾਨਾਂ ਦੇ ਉੱਤੇ।
ਹਾਂਜੀ। ਆਉਂਦੇ ਆ, ਆਉਂਦੇ।
ਹੁਣ ਜਿੱਦਾਂ ਹੁਣ ਵੀਡੀਓ ਦੇਖੋਗੇ, ਇਹਦੇ ਵਿੱਚ ਵੀਡੀਓ ਦੇ ਵਿੱਚ ਆਪਾਂ ਐਡਰੈਸ ਵੀ ਦੱਸ ਦਿੱਤਾ ਇਸ ਜਗ੍ਹਾ ਦਾ।
ਹਾਂਜੀ, ਹਾਂਜੀ।
ਹੁਣ ਜੇ ਮੰਨ ਲਓ ਕੋਈ ਹਨੇਰੇ ਸਨੇਰੇ ਆਉਂਦਾ, ਕੋਈ ਟੱਬਰ ਨਾਲ ਆਉਂਦਾ, ਫੈਮਿਲੀ ਨਾਲ ਆਉਂਦਾ ਆ, ਹਾਂਜੀ, ਉਹਨਾਂ ਨੂੰ ਹਨੇਰੇ ਸਨੇਰੇ ਰਹਿਣ ਨੂੰ, ਖਾਣ ਪੀਣ ਨੂੰ ਇੱਥੇ ਸੁਵਿਧਾ ਹੈਗੀ ਆ ਜੀ?
ਹਾਂਜੀ। ਹਾਂਜੀ, ਹਾਂਜੀ। ਹਾਂਜੀ, ਸਭ ਕੁਝ ਮਿਲਦਾ ਜੀ।
ਸਾਰਾ ਕੁਝ ਮਿਲੇਗਾ ਨਾ ਜੀ?
ਹਾਂਜੀ, ਹਾਂਜੀ।
ਠੀਕ ਆ ਜੀ। ਤੇ ਇਹ ਇੱਥੇ ਦੇ ਮਹੰਤ ਆ ਜੀ। ਤੇ ਆਜੋ ਹੁਣ ਆਪਾਂ ਗੱਲ ਕਰਦੇ ਆ ਜੀ ਥੰਮ੍ਹ ਸਾਹਿਬ ਦੀ। ਤੇ ਜਿਹੜਾ ਥੰਮ੍ਹ ਸਾਹਿਬ ਆ, ਇਹਦੀ ਹਿਸਟਰੀ ਕੀ ਆ ਜੀ?
ਇਹ ਬਾਬਾ ਸ੍ਰੀ ਚੰਦ ਸਾਹਿਬ ਨਾਨਕ ਚੱਕ ਬੈਠੇ ਸੀ, ਬਾਬਾ ਜੀ ਨੂੰ ਬੁਖਾਰ ਚੜ੍ਹਿਆ।
ਨਾਨਕ ਚੱਕ?
ਹਾਂਜੀ, ਉਹ ਵੀ।
ਇਹ ਕਿਹੜੇ ਸਥਾਨ, ਕਿਹੜੀ ਜਗ੍ਹਾ ਹੈ ਜੀ?
ਇਹ ਫਤਿਹਗੜ੍ਹ ਚੂੜੀਆਂ ਤੋਂ ਬਟਾਲੇ ਨੂੰ ਜਾਂਦਿਆਂ ਨਾਨਕ ਚੱਕ ਡੇਰਾ ਜੀ, ਬੜਾ ਪੁਰਾਣਾ।
ਅੱਛਾ ਜੀ, ਅੱਛਾ ਜੀ।
ਹਾਂਜੀ, ਇਹ ਵੀ ਪੁਰਾਣਾ, ਉਹ ਵੀ ਪੁਰਾਣਾ ਡੇਰਾ।
ਅੱਛਾ ਜੀ।
ਉੱਥੇ ਬਾਬਾ ਜੀ ਬੈਠੇ ਸੀ, ਜਹਾਂਗੀਰ ਪਾਤਸ਼ਾਹ ਨੇ ਹਾਥੀ ਘੋੜੇ ਘੱਲੇ, ਬਾਬਾ ਨੂੰ ਸੱਦ ਕੇ ਲਿਆਓ।
ਅੱਛਾ ਜੀ।
ਤੇ ਬਾਬਾ ਜੀ ਨੂੰ ਬੁਖਾਰ ਚੜ੍ਹਿਆ ਸੀ, ਲੋਈ ਕਮਲੀ ਜਿੱਥੇ ਥੱਲੇ ਬੈਠੇ ਸੀ।
ਅੱਛਾ ਜੀ।
ਉਹਨੂੰ ਬੁਖਾਰ ਚੜ੍ਹਾ ਕੇ ਨਾ ਕਮਲੀ ਨੂੰ ਆਰਡਰ ਕਰਤਾ, ਹਾਥੀ ਤੇ ਰੱਖ ਦਿਓ।
ਅੱਛਾ।
ਹਾਥੀ ਧੱਸ ਗਿਆ, ਉੱਥੇ ਬੌਲੀ ਬਣੀ ਆ, ਚੀਕਾਂ ਮਾਰੀਆਂ। ਅੱਛਾ। ਫਿਰ ਉਹਨਾਂ ਦੇ ਰਤਵਾਨ ਕਹਿੰਦੇ ਵੀ ਆਹ ਤੁਹਾਂ ਕੀ ਪੇਚਾ ਪਾਤਾ, ਲੋਈ ਲਾਹ ਲਓ।
ਅੱਛਾ ਜੀ।
ਤੇ ਬਾਬਾ ਜੀ ਆਪ ਬੈਠੋ।
ਅੱਛਾ ਜੀ।
ਕਮਲੀਏ ਨੇ ਕਿਹਾ, ਬਾਬਾ ਜੀ ਦਾ ਭਾਰ ਲੋਈ ਦਾ ਨਹੀਂ ਚੁੱਕਿਆ, ਇਹਨਾਂ ਸੰਤਾਂ ਦਾ ਭਾਰ ਨਹੀਂ ਚੁੱਕ ਸਕਦਾ।
ਅੱਛਾ ਜੀ।
ਫਿਰ ਉਹ ਲਾਹੌਰ ਗਏ, ਉਹਨਾਂ ਦਾ ਬੱਚਾ ਡਿੱਗ ਪਿਆ ਸੀ ਗੁੱਡੀ ਉਡਾਉਂਦਾ।
ਲਾਹੌਰ ਕੌਣ ਗਿਆ?
ਬਾਬਾ ਸ਼੍ਰੀ ਚੰਦ।
ਬਾਬਾ ਸ਼੍ਰੀ ਚੰਦ ਜੀ ਲਾਹੌਰ ਗਏ?
ਹਾਂਜੀ।
ਅੱਛਾ ਜੀ।
ਉਹਨਾਂ ਦੇ ਦਰਬਾਰ ਤੇ ਬੇਟਾ ਜਹਾਂਗੀਰ ਦਾ ਡਿੱਗ ਪਿਆ ਗੁੱਡੀ ਉਡਾਉਂਦਾ।
ਅੱਛਾ ਜੀ।
ਬਾਬਾ ਜੀ ਨੇ ਜਲ ਦਾ ਛੱਟਾ ਮਾਰਿਆ, ਜੀਂਦਾ ਹੋ ਗਿਆ।
ਅੱਛਾ ਜੀ।
ਫਿਰ ਘਰ ਦੇ ਆਏ ਮੱਥਾ ਟੇਕਣ। ਉਹ ਫਿਰ ਉੱਥੇ ਧਰਮ ਚੰਦ ਨਾਲ ਹੀ ਬਾਬਾ ਜੀ ਦੇ।
ਅੱਛਾ।
ਉੱਥੋਂ ਦੀ ਜਗੀਰ ਜਹਾਂਗੀਰ ਪਾਤਸ਼ਾਹ ਨੇ ਲਾਈ।
ਅੱਛਾ ਜੀ।
ਹਾਂਜੀ, ਹਾਂਜੀ। ਧਰਮ ਚੰਦ ਨਾਲ ਲੱਗੀ ਜੀ।
ਜੀ, ਜੀ। ਤੇ ਬਹੁਤ ਹੀ ਪਿਆਰ ਨਾਲ ਇੱਥੇ ਦਾ ਜਿਹੜਾ ਇਤਿਹਾਸ ਆ ਸਰਵਣ ਕੀਤਾ ਸਾਰਿਆਂ ਨੇ। ਤੇ ਬਾਬਾ ਕਰਮ ਚੰਦ, ਕਰਮ ਚੰਦ ਜੀ।
ਸਾਡੇ ਸਾਧੂਆਂ ਦੀ ਗੱਦੀ ਦਾ ਕਰਨ ਦਾਸ ਨਾਂ, ਜਿਹੜਾ ਘਰ ਦਾ ਨਾਂ ਹੋਰ ਹੁੰਦਾ, ਗੱਦੀ ਤੇ ਨਾਂ ਹੋਰ ਹੁੰਦਾ।
ਅੱਛਾ ਜੀ, ਅੱਛਾ।
ਹਾਂਜੀ, ਉਹ ਸਾਧ ਬਣਾਉ।
ਹੁਣ ਤੁਹਾਡੇ ਤੋਂ ਬਾਅਦ ਜਿੱਦਾਂ ਗੱਦੀ ਪਹਿਲਾਂ ਨਿਯੁਕਤ ਕਰ ਲਿਆ ਹੈ?
ਹਾਂ, ਹਾਂਜੀ, ਹਾਂਜੀ।
ਅੱਛਾ ਜੀ।
ਹਾਂਜੀ, ਜਿਹੜਾ ਚੇਲਾ, ਜਿਹੜਾ ਸੇਵਾ ਕਰੂਗਾ ਹਾਂਜੀ।
ਉਹ ਗੱਦੀ ਲਊਗਾ ਨਾ। ਇਹਦੇ ਵਿੱਚ ਇਹ ਨਹੀਂ ਹੈਗੀ ਬਈ ਕੋਈ ਤੁਹਾਡੇ ਮਤਲਬ ਟੱਬਰ ਚੋਂ ਨਹੀਂ, ਜ਼ਰੂਰੀ ਨਹੀਂ।
ਨਹੀਂ ਜੀ, ਨਹੀਂ, ਹਾਂਜੀ, ਇਹ ਆ ਵੀ ਨਾਨਕ ਪਾਤਸ਼ਾਹ ਨੇ ਗੱਦੀ ਆਪਣੇ ਬੱਚਿਆਂ ਨੂੰ ਨਹੀਂ ਦਿੱਤੀ, ਉਹਨਾਂ ਨੂੰ ਦਿੱਤੀ ਆ ਗੁਰੂਆਂ ਨੂੰ। ਸੇਵਾ ਦਾ ਮੇਵਾ ਆਖੇ ਲੱਗੇ ਸੀ।
ਠੀਕ, ਠੀਕ।
ਹਾਂਜੀ, ਹਾਂਜੀ।
ਬਹੁਤ ਵਧੀਆ ਜੀ, ਇੱਥੇ ਤੁਸੀਂ ਸਥਾਨਾਂ ਦੇ ਦਰਸ਼ਨ ਕਰਾਏ। ਤੇ ਇੱਧਰਲੀ ਸਾਈਡ ਇੱਕ ਮੈਂ ਖੂਹ ਵੀ ਦੇਖਿਆ ਆ, ਉਹਦਾ ਵੀ ਕੋਈ ਪਿਛੋਕੜ
ਹਾਂ, ਉਹ ਬਾਉਲੀ, ਉਹ ਵੀ ਪੁਰਾਣੀ ਹੈ।
ਆ ਜਾਓ ਫਿਰ ਉੱਧਰ ਵੀ ਚੱਲੀਏ। ਆ ਜੀ ਉਹ ਖੂਹ ਜਿਹੜਾ ਨਾ, ਇਹਨੂੰ ਬੰਦ ਕੀਤਾ ਹੈ।
ਹਾਂਜੀ। ਤੇ ਉਹ ਨਿੱਕੇ ਨਿੱਕੇ ਬੱਚੇ ਆ ਨਾ, ਫਿਰ ਝਾਤੀਆਂ ਮਾਰਦੇ।
ਇਹਨੂੰ ਘਰੇੜੀ ਕਹਿੰਦੇ ਨੇ, ਕੀ ਕਹਿੰਦੇ ਆ?
ਹਾਂਜੀ, ਹਾਂਜੀ।
ਇਹ ਵੀ ਕਾਫੀ ਪੁਰਾਣੀ ਹੈ।
ਹਾਂਜੀ, ਹਾਂਜੀ।
ਜਾਂ ਅੱਛਾ, ਸੌਰੀ, ਉੱਪਰ ਜਾ।
ਕੋਈ ਗੱਲ ਨਹੀਂ, ਫਿਰ ਕੀ ਤੁਸੀਂ।
ਅੱਛਾ, ਇਹਦੇ ਬਾਰੇ ਦੱਸੋ ਜੀ ਹੁਣ।
ਇਹ ਅੱਠ ਨੁਕਰਾ ਖੂਹੀ ਹੈ ਜੀ ਬਾਬਾ ਜੀ ਦੀ।
ਅੱਛਾ ਜੀ।
ਹਾਂਜੀ, ਕੋਈ ਵੀ ਦੁੱਖ ਹੋਵੇ, ਇੱਥੋਂ ਜਲ ਲੈ ਜਾਂਦੇ ਆ।
ਅੱਛਾ ਜੀ।
ਇਸ਼ਨਾਨ ਕਰਦੇ ਆ।
ਇਹ ਬਾਬਾ ਸ਼੍ਰੀ ਚੰਦ ਜੀ ਦੇ ਹੱਥਾਂ ਦੀ ਹੈ ਜੀ ਇਹ ਵੀ?
ਹਾਂਜੀ, ਹਾਂਜੀ।
ਜੀ।
ਹਾਂਜੀ।
ਤੇ ਇਹ ਅੱਠ ਨੁਕਰੀ ਖੂਹੀ ਹੈ, ਕਹਿੰਦੇ ਕੋਈ ਵੀ ਇੱਥੇ ਤੁਹਾਨੂੰ ਕੋਈ ਦੁੱਖ ਤਕਲੀਫ ਹੋਵੇ, ਕੋਈ ਰੋਗ ਹੋਵੇ ਤੁਹਾਡੇ, ਅਠਰਾਹ ਦਾ ਰੋਗ ਇਸ ਖੂਹ ਦੇ ਜਲ ਦੇ ਨਾਲ ਠੀਕ ਹੋ ਜਾਂਦਾ ਹੈ ਨਾ ਜੀ।
ਦੁੱਖ ਤਕਲੀਫ ਆ, ਅਠਰਾਹ ਦਾ ਰੋਗ ਠੀਕ ਹੁੰਦਾ। ਹਾਂਜੀ। ਹਾਂਜੀ।
ਤੇ ਆਉਣ ਵਾਲੀਆਂ ਸੰਗਤਾਂ ਨੂੰ ਕੀ ਕਹੋਗੇ ਜੀ?
ਆਉਣ ਵਾਲੀਆਂ ਸੰਗਤਾਂ ਨੂੰ ਕਹਾਂਗੇ ਵੀ ਜਿਹੜਾ ਡੇਰਾ ਬਾਬਾ ਨਾਨਕ ਆਵੇ, ਬਾਬੇ ਸ੍ਰੀ ਚੰਦ ਦੇ ਦਰਬਾਰ ਤੇ ਜ਼ਰੂਰ ਹਾਂਜੀ, ਤੇ ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਕਰੋ।
ਦਰਸ਼ਨ ਮੇਲੇ ਜ਼ਰੂਰ ਕਰਕੇ ਜਾਵੇ ਨਾ।
ਤੇ ਵੀਰ ਜੀ ਬਹੁਤ ਚੰਗੇ ਆ ਸਾਡੇ। ਹਾਂਜੀ। ਤੇ ਸਿੱਖ ਧਰਮ ਦਾ ਪ੍ਰਚਾਰ ਕਰਦੇ ਆ, ਸ੍ਰੀ ਚੰਦ ਦਾ ਪ੍ਰਚਾਰ ਕਰਦੇ ਆ, ਸਾਰੇ ਜਾ ਕੇ ਦਰਸ਼ਨ ਮੇਲੇ ਕਰਦੇ।
ਜੀ, ਜੀ, ਜੀ।
ਹਾਂਜੀ, ਆਇਆ ਕਰੋ ਮਹਾਰਾਜ, ਮੋਸਟ welcome.
ਇਹ ਧੂਣੇ ਦੇ ਦਰਸ਼ਨ ਮੇਲੇ ਕੀਤੇ ਤੇ ਧੂਣੇ ਤੇ ਜਿਹੜੇ ਸੇਵਾ ਨਿਭਾ ਰਹੇ ਆ ਮਹੰਤ ਬਲਵਿੰਦਰ ਦਾਸ ਜੀ, ਤੇ ਨਾਲ ਭਾਈ ਸਾਹਿਬ ਸਾਡੇ ਇੱਥੇ। ਕੀ ਨਾਮ ਜੀ ਆਪਣਾ?
ਮੇਰਾ ਨਾਮ ਸੁਖਵਿੰਦਰ।
ਸੁਖਵਿੰਦਰ ਜੀ। ਦਾਸ ਜੀ। ਦਾਸ ਜੀ, ਠੀਕ ਹੈ ਜੀ।
ਜਿਉਂ ਬਾਬੇ ਫਿਰ ਇੱਥੋਂ ਗਏ ਜੀ, ਉਦੋਂ ਤੋਂ ਬਾਅਦ ਅੱਜ ਵੀ ਧੂੰਆਂ ਕਾਇਮ ਹੈ ਜੀ ਉਹਨਾਂ ਦਾ।
ਹਾਂਜੀ, ਹਾਂਜੀ। ਅਖੰਡ ਚੱਲਦਾ ਆ ਰਿਹਾ ਨਾ ਉਸ ਵੇਲੇ।
ਹਾਂਜੀ, ਅਖੰਡ ਚੱਲਦਾ।
ਲਗਭਗ 400 ਸਾਲ ਤੋਂ ਅਖੰਡ ਚੱਲਦਾ ਆ ਰਿਹਾ ਨਾ ਜੀ। ਤੇ ਬਹੁਤ ਮਨ ਪ੍ਰਸੰਨ ਹੋਇਆ ਜੀ। ਮੈਂ ਫੋਟੋਆਂ 'ਚ ਦੇਖਦਾ ਹੁੰਦਾ ਸੀਗਾ, ਇਹ ਜਦੋਂ ਬਾਬਾ ਸ਼੍ਰੀ ਚੰਦ ਜੀ ਨੇ 4 ਯੋਜਨ ਬਾਂਹ ਲੰਬੀ ਕੀਤੀ ਸੀ। ਹਾਂਜੀ। ਤੇ ਅੱਜ
32 ਕਿਲੋਮੀਟਰ।
ਹਾਂ, ਕਿੰਨੇ, ਕਿੰਨੇ? 32?
32 ਕਿਲੋਮੀਟਰ।
32 ਕਿਲੋਮੀਟਰ ਬਣ ਜਾਂਦੀ ਹੈ ਨਾ ਜੀ, 32 ਮੀਲ।
ਇੱਕ ਹੋਰ ਪੁਆਇੰਟ ਦੱਸੀ ਜੀ।
ਹਾਂਜੀ ਹਾਂਜੀ
ਆਹ ਤੇ ਮਹਾਰਾਜ ਬਾਬੇ ਸ੍ਰੀ ਚੰਦ ਦੀ ਟਾਹਲੀ ਆ, ਉਹਨਾਂ ਦੇ ਦਾਤਨ ਦੇ ਹੱਥਾਂ ਦੀ।
ਹਾਂਜੀ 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 ਜੀ ਜੀ ਜੀ
ਥੱਲੇ ਉਹਨਾਂ ਦੇ ਮੁੱਢ ਦੇ ਵਿੱਚ ਬੁਖਾਰ ਬੱਧਾ ਜੀ ਚੌਥਾ।
ਜੀ। ਅੱਛਾ ਜੀ। ਜੀ ਜੀ।
ਉਹ ਚਲੋ ਥੰਮ ਸਾਹਿਬ ਹੀ ਸਹੀ।
ਨਹੀਂ ਭਾਜੀ, ਇਹ ਤਾਂ ਥੰਮ
ਅੱਜ ਵੀ ਮਹਾਰਾਜ ਥੰਮ ਸਾਹਿਬ ਤੋਂ ਤਈਆ ਹੋਏ ਬੁਖਾਰ ਤਾਂ ਵੀ ਫਾਂਡਾ ਕਰ ਦਈਦਾ, ਜੇ ਬਾਈ ਚਾਂਸ ਟਾਈਫਾਇਡ ਹੋਏ ਅਸੀਂ ਮਹਾਰਾਜ ਹੱਥ ਜੋੜ ਕੇ ਉਹਦਾ ਵੀ ਫਾਂਡਾ ਕਰ ਦਿੰਦੇ।
ਅਰਦਾਸ ਬੇਨਤੀ ਕਰਨੀ ਮਹਾਰਾਜ ਅੱਗੇ।
ਕਰਨੀ ਕਰਨੀ ਹਟਦੇ ਆ ਜੀ ਇੱਕੋ ਇੱਕ ਫਾਂਡੇ ਨਾਲ।
ਜੀ ਜੀ। ਅੱਛਾ, ਇਹ ਜਿਹੜਾ ਥੰਮ ਸਾਹਿਬ ਹੈ ਮਹਾਰਾਜ ਦੇ ਹੱਥਾਂ ਦਾ ਹੈ?
ਇਹ ਬਾਬੇ ਸ੍ਰੀ ਚੰਦ ਦੇ ਹੱਥਾਂ ਦਾ ਤੋੜੋ ਤੋੜ ਆ ਰਿਹਾ ਜੀ।
ਉਦੋਂ ਦਾ ਹੀ 400 ਸਾਲ ਪੁਰਾਣਾ ਹਨਾ?
ਹਾਂਜੀ, ਹਾਂ, ਪਹਿਲਾਂ ਤਾਂ ਵੱਡਾ ਹੁੰਦਾ ਸੀ, ਫਿਰ ਬਾਹਰੋਂ ਜਦੋਂ ਉੱਥੇ ਮੀਆਂ ਮਾਵਾਂ ਦੇ ਵਿੱਚ ਆ, ਫਿਰ ਸਹਿਜੇ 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 ਜਦੋਂ ਆਹ ਬੱਧਾ ਕੋਈ ਥੋੜ੍ਹਾ ਜਿਹਾ ਠਾਂ ਚਲਾ ਗਿਆ, ਕੋਈ ਥੱਲੇ ਲਾਉਣਾ, ਫਿਰ ਬਾਹਰ ਦੇ ਪਾਣੀ ਨਾਲ ਗਲ ਵੀ ਜਾਂਦੀ ਲੱਕੜ।
ਅੱਛਾ ਜੀ। ਜੀ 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 ਜੀ। ਤੇ ਇੱਧਰ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੋਇਆ।
ਇੱਧਰ ਮਹਾਰਾਜ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੈ, ਤੁਸੀਂ ਸੁਣਿਆ।
ਜੀ ਜੀ।